ਲਓ ਜੀ, ਬਾਬਾ ਜੀ ਦੀਆਂ ਹੋ ਰਹੀਆਂ ਨੇ ਤਿਆਰੀਆਂ। ਹਾਂਜੀ, ਕਿੱਧਰ ਜੀ? ਹਾਂ, ਮੈਂ ਕਿਹਾ ਸੇਵਾ ਦੀ ਬਣਾ ਦਈਏ ਨਿਆਣੇ। ਵਾਹ ਬਈ ਵਾਹ, ਸੇਵਾ ਨਿਆਣਿਆਂ ਨੂੰ ਹੀ ਲੱਗਣੀ ਆ। ਸ਼ਾਬਾਸ਼, ਖਿੱਚ ਕੇ ਰੱਖਣਾ ਕੰਮ।
Is it perfect?
ਬਹੁਤ ਵਧੀਆ। ਮਜ਼ਬੂਤੀ ਵਾਲਾ ਕੰਮ ਕਰਨਾ ਵਾ।
ਇਹ ਨਾ ਹੋਵੇ ਕੋਈ ਬੁੜੀ ਮੱਥਾ ਟੇਕਣ।
ਉਹਨੇ ਨਹੀਂ ਕਰ ਦੇਣਾ ਮੇਰੇ ਵਾਲੀ। ਹਾਂ, ਸਹੀ ਹੈ। ਹਾਂਜੀ, ਹਾਂਜੀ, ਹਾਂ। ਆ ਗਿਆ ਜੀ। ਹਾਂਜੀ। ਉਹ ਸ਼ੁਰੂਆਤ ਵੀ ਦਿਖਾਉਣੀ ਨਾ, ਮਿਹਨਤ ਕਰ ਰਹੇ ਆ। ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ ਜੀ? ਕੁਛ ਕਹਿਣਾ ਚਾਹੋਗੇ?
ਨਹੀਂ, ਨਹੀਂ।
ਇੱਦਾਂ ਕਿੱਦਾਂ ਨਹੀਂ?
ਨਹੀਂ, ਬਸ ਨਹੀਂ। ਕੁਛ ਨਹੀਂ ਕਹਿਣ ਵਾਲਾ।
ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੋਗੇ?
ਭਗਵਾਨ ਵਾਲਮੀਕਿ ਦਾ ਪ੍ਰੋਗਰਾਮ ਹੈ।
ਹਾਂਜੀ, ਸਾਰੇ ਹੁੰਮ ਹੁਮਾ ਕੇ ਪਹੁੰਚਣ।
ਸਵੇਰ ਨੂੰ ਮਹਾਰਾਜ ਦੀ ਪ੍ਰਕਾਸ਼ ਹੋਊਗਾ।
ਚਾਚਾ ਜੀ।
ਮੇਰੀ ਤਾਂ ਸਾਲੇ ਗੱਲ ਹੀ ਨਹੀਂ ਸੁਣਦੇ ਉਹ।
ਉਹ ਨਹੀਂ, ਨਹੀਂ, ਤੁਹਾਨੂੰ ਕੀ ਆ, ਪੈਸੇ ਪਾਤੇ ਮੈਂ।
ਨਹੀਂ, ਨਹੀਂ, ਉਹ ਗੱਲ ਨਹੀਂ ਸੁਣਦੇ।
ਹਾਂਜੀ।
ਉਹ ਗੱਲ ਹੀ ਨਹੀਂ ਸੁਣਦੇ ਮੇਰੀ, ਮੈਂ ਕਈ ਵਾਰੀ ਕਿਹਾ ਸੀ ਉਹਨਾਂ ਨੂੰ।
ਉਹ ਨਹੀਂ, ਇੱਦਾਂ ਨਹੀਂ, ਉਹ ਤਰੀਕਾ ਹੋਰ ਹੁੰਦਾ। ਉਹ ਕਰਤਾ ਹੀ ਕੰਮ, ਟੈਨਸ਼ਨ ਨਾ ਲਓ। ਵਾਹ ਬਈ ਵਾਹ, ਸੰਗਤਾਂ ਲੱਗੀਆਂ ਹੋਈਆਂ ਨੇ ਜੋਰਾਂ ਸ਼ੋਰਾਂ ਤੇ।
ਇਹ ਵਲੌਗ ਹਮ ਹਮਾ ਕੇ ਪੈਣਾ ਚਾਹੀਦਾ ਵਾ।
ਪਹੁੰਚੇ ਆਪਣਾ ਕੀ ਕਹਿੰਦੇ ਆ, ਫਟਾਫਟ ਕਰੋ ਤੇ ਰਸ਼ ਹੋ ਜਾਣਾ ਸੰਗਤਾਂ।
ਬਸ ਬਸ, ਲੱਗੇ ਹੋਏ ਆ ਜੀ।
ਵਾਹ ਬਈ ਵਾਹ, ਸੇਵਾ ਇਹਨਾਂ ਨੂੰ ਮਿਲਣੀ ਬਈ।
ਅਰੇ ਹੋਏ।
ਚਲੋ। ਲਓ ਜੀ, ਮੁੰਡੇ ਸੇਵਾ ਕਰ ਰਹੇ ਆ ਜਲ ਦੀ, ਜਲ ਲੈ ਕੇ ਜਾ ਰਹੇ ਆ। ਤੇ ਦੋਨੇ ਆਏ ਆ?
ਆਏ ਸੀ ਮੁੰਡੇ ਚਾਰ ਪੰਜ ਹੋਰ, ਚਲੇ ਗਏ।
ਸਹੀ ਆ, ਚਲੋ ਮਿਲਦੇ ਆ।
ਵਧਾਈਆਂ ਸੰਗਤੇ ਤੈਨੂੰ ਵਧਾਈਆਂ ਜੀ, ਵਧਾਈਆਂ ਸੰਗਤੇ।
ਤੈਨੂੰ ਵਧਾਈਆਂ ਜੀ।
ਸਤਿਗੁਰ ਦਾ ਪ੍ਰਗਟ ਦਿਨ ਹੈ ਆਇਆ ਜੀ, ਵਧਾਈ ਹੋਵੇ।
ਸਤਿਗੁਰ ਦਾ ਪ੍ਰਗਟ ਦਿਨ ਹੈ ਆਇਆ ਜੀ, ਵਧਾਈ ਹੋਵੇ।
ਸੰਗਤਾਂ ਨੇ ਸ਼ਰਧਾ ਨਾਲ ਮਨਾਇਆ ਜੀ, ਵਧਾਈ ਹੋਵੇ।
ਸੰਗਤਾਂ ਨੇ ਸ਼ਰਧਾ ਨਾਲ ਮਨਾਇਆ ਜੀ, ਵਧਾਈ ਹੋਵੇ।
ਸਤਿਗੁਰ ਦਾ ਪ੍ਰਗਟ ਦਿਨ ਹੈ ਆਇਆ ਜੀ, ਵਧਾਈ ਹੋਵੇ।
ਧੰਨ ਪ੍ਰਭੂ, ਧੰਨ ਪ੍ਰਭੂ ਵਾਲਮੀਕ ਜੀ, ਸਭ ਦਾ ਸਹਾਰਾ ਪ੍ਰਭੂ ਵਾਲਮੀਕ ਜੀ। ਜਪ ਲਓ। ਧੰਨ ਪ੍ਰਭ, ਧੰਨ ਪ੍ਰਭ ਵਾਲਮੀਕ ਜੀ, ਸਭ ਦਾ ਸਹਾਰਾ ਪ੍ਰਭੂ ਵਾਲਮੀਕ ਜੀ। ਜਪ ਲਓ।
ਓਏ, ਦੰਦੀਆਂ ਨਹੀਂ ਕੱਢਣੀਆਂ। ਕੀ ਕਹਿਣਾ ਵਾ?
ਜੈ ਭਗਵਾਨ ਵਾਲਮੀਕ ਜੀ।
ਹਾਂ। ਹਾਂ, ਇਦਾਂ ਨਹੀਂ ਕਰੀਦਾ। ਹੁਣ ਇੱਥੇ ਆ ਗਏ, ਆਉਂਦੇ ਨਹੀਂ।
ਗੁਰੂ ਪਾਉਣ ਦੇ ਫਲ ਤੇ ਲੱਭਣ ਗਏ ਸਤਿਗੁਰੂ ਨੂੰ ਸਤਿਗੁਰ ਪਰਬਤ
ਲਓ ਜੀ। ਪਹਿਲਾ ਦਿਨ ਵਾ ਤੇ ਪਹਿਲੀ ਰਾਤ ਆ ਜੀ ਬਾਬਾ ਜੀ ਦੀ।
ਪੰਜਾਬ ਦੀ ਭੁੱਲ ਗਏ ਸਾਰੇ ਸੁੱਖ ਦੇ, ਕਰਦੇ ਗੁਰਾਂ ਦੀ ਭਾਲ, ਜਿਹੜਾ ਗੁਰੂ ਮਿਲਾਵੇ ਆਦਿ ਪੁਰਖ ਦੇ ਨਾਲ। ਨਗਰੀ ਵਿੱਚ ਫਿਰ ਈਸ਼ਵਰ ਦਾ ਪ੍ਰਤਾਪ, ਸ਼੍ਰੀ ਤਰਲੋਕੀ ਨਾਥ ਦਾ ਹੋ ਗਿਆ ਫਿਰ ਮਿਲਾਪ। ਸੱਜਣ ਮਿਲੇ ਜਾਂ ਵਿਛੜੇ, ਦੱਸੇ ਦਿਲ ਦੀ ਗੱਲ, ਫਿਰ ਕਿਹਾ ਤਰਲੋਕੀ ਨਾਥ ਨੂੰ, ਤੁਸੀਂ ਮੁਸ਼ਕਲ ਕਰ ਦਿਓ ਹੱਲ। ਮੈਂ ਲੱਭ ਲੱਭ ਥੱਕਾ ਸੰਤ ਜੀ, ਇਹ ਕੁਦਰਤ ਨੂੰ ਮਨਜ਼ੂਰ, ਕਿਸੇ ਮੁਸ਼ਕਲ ਲੱਭਿਆ ਨਹੀਂ ਆਦਿ ਪੁਰਖ ਦਾ।
ਵਾਹਿਗੁਰੂ, ਵਾਹਿਗੁਰੂ।
ਚੱਕਰਵਰਤੀ ਸਤਿਗੁਰੂ ਤੇਰਾ ਸਿਰ ਗਿਆਨ, ਮੈਨੂੰ ਪੂਰਨ ਬਖਸ਼ੋ ਸਤਿਗੁਰੂ, ਲੋਕਾਂ ਦੇ ਕਲਿਆਣ। ਮਿਲ ਗਿਆ ਪੂਰੇ ਪੂਰੇ ਭਾਗ। ਜੇ ਸਤਿਗੁਰੂ।
ਸ੍ਰਿਸ਼ਟੀ ਰਚੇਤਾ ਜੱਗ ਵਿੱਚ ਆਇਆ, ਸੰਗਤਾਂ ਪ੍ਰਗਟ ਦਿਵਸ ਮਨਾਇਆ। ਸ੍ਰਿਸ਼ਟੀ ਰਚੇਤਾ ਜੱਗ ਵਿੱਚ ਆਇਆ, ਸੰਗਤਾਂ ਪ੍ਰਗਟ ਦਿਵਸ ਮਨਾਇਆ। ਦੁੱਖ ਵਿਖੰਡਣ ਵਾਲਾ ਆ ਗਿਆ, ਦੁੱਖ ਵਿਖੰਡਣ ਵਾਲਾ ਆ ਗਿਆ, ਉਹਦੀ ਉੱਚੀ ਸ਼ਾਨ ਦੀਆਂ। ਸਾਰਾ ਜੱਗ ਸਿਫਤਾਂ ਕਰਦਾ ਏ ਪ੍ਰਭੂ ਵਾਲਮੀਕ ਭਗਵਾਨ ਦੀਆਂ। ਸਾਰਾ ਜੱਗ ਸਿਫਤਾਂ ਕਰਦਾ ਏ ਪ੍ਰਭੂ ਵਾਲਮੀਕ ਭਗਵਾਨ ਦੀਆਂ। ਸਾਰਾ ਜੱਗ ਸਿਫਤਾਂ ਕਰਦਾ ਏ ਪ੍ਰਭੂ ਵਾਲਮੀਕ ਭਗਵਾਨ ਦੀਆਂ। ਸਤਯੁਗ ਦੇ ਵਿੱਚ ਪ੍ਰਗਟ ਹੋ ਕੇ ਜੱਗ ਤੇ ਕਿਰਪਾ ਕੀਤੀ ਏ, ਦੁਨੀਆ ਨੂੰ ਸਮਝਾਵਣ ਲਈ ਰਾਮਾਇਣ ਦੀ ਰਚਨਾ ਕੀਤੀ ਏ। ਸਤਯੁਗ ਦੇ ਵਿੱਚ ਪ੍ਰਗਟ ਹੋ ਕੇ ਜੱਗ ਤੇ ਕਿਰਪਾ ਕੀਤੀ ਏ, ਦੁਨੀਆ ਨੂੰ ਸਮਝਾਵਣ ਲਈ ਰਾਮਾਇਣ ਦੀ ਰਚਨਾ ਕੀਤੀ ਏ। ਅੱਜ ਤੱਕ ਦੁਨੀਆ ਪੜ੍ਹਦੀ ਗੱਲਾਂ, ਅੱਜ ਤੱਕ ਦੁਨੀਆ ਪੜ੍ਹਦੀ ਗੱਲਾਂ ਉਹਦੇ ਦਿੱਤੇ ਗਿਆਨ ਦੀਆਂ। ਸਾਰਾ ਜੱਗ ਸਿਫਤਾਂ ਕਰਦਾ ਏ ਪ੍ਰਭੂ ਵਾਲਮੀਕ ਭਗਵਾਨ ਦੀਆਂ। ਸਾਰਾ ਜੱਗ ਸਿਫਤਾਂ ਕਰਦਾ ਏ ਪ੍ਰਭੂ ਵਾਲਮੀਕ ਭਗਵਾਨ ਦੀਆਂ। ਸਾਰਾ ਜੱਗ ਸਿਫਤਾਂ ਕਰਦਾ ਏ ਪ੍ਰਭੂ ਵਾਲਮੀਕ ਭਗਵਾਨ ਦੀਆਂ। ਕੋਈ ਕਮਲੇਸ਼ਵਰ, ਕੋਈ ਪਰਮੇਸ਼ਵਰ, ਕੋਈ ਮੁਕਤੀ ਦਾਤਾ ਕਹਿੰਦਾ ਏ, ਐਸਾ ਕੋਈ ਦੇਵ ਨਹੀਂ ਜੋ ਨਾ ਤੇਰਾ ਨਾਂ ਲੈਂਦਾ ਏ। ਕੋਈ ਪਰਮੇਸ਼ਵਰ, ਕੋਈ ਕਮਲੇਸ਼ਵਰ, ਕੋਈ ਮੁਕਤੀ ਦਾਤਾ ਕਹਿੰਦਾ ਏ। ਐਸਾ ਕੋਈ ਦੇਵ ਨਹੀਂ ਜੋ ਨਾਮ ਤੇਰਾ ਨਾ ਲੈਂਦਾ ਏ। ਝੁਕ ਝੁਕ ਕਰੇ ਸਲਾਮਾਂ ਦੁਨੀਆ, ਝੁਕ ਝੁਕ ਕਰੇ ਸਲਾਮਾਂ, ਕਿਆ ਬਾਤਾਂ ਮੇਰੇ ਸਹਿਬਾਨ ਦੀਆਂ। ਸਾਰਾ ਜੱਗ ਸਿਫਤਾਂ ਕਰਦਾ ਏ ਪ੍ਰਭੂ ਵਾਲਮੀਕ ਭਗਵਾਨ ਦੀਆਂ। ਸਾਰਾ ਜੱਗ ਸਿਫਤਾਂ ਕਰਦਾ ਏ ਪ੍ਰਭੂ ਵਾਲਮੀਕ ਭਗਵਾਨ ਦੀਆਂ। ਸਾਰਾ ਜੱਗ ਸਿਫਤਾਂ ਕਰਦਾ ਏ ਪ੍ਰਭੂ ਵਾਲਮੀਕ ਭਗਵਾਨ ਦੀਆਂ। ਥਾਪਰ ਜਲੰਧਰੀ ਲਿਖ ਕੇ ਦਾਤਾ ਤੇਰੀ ਸਿਫਤ ਸੁਣਾਉਂਦਾ ਏ। ਸੁਬਹ ਸ਼ਾਮ ਓ ਸਤਿਗੁਰ ਮੇਰੇ ਤੇਰਾ ਨਾਮ ਧਿਆਉਂਦਾ ਏ। ਹੋ ਥਾਪਰ ਜਲੰਧਰੀ ਲਿਖ ਕੇ ਦਾਤਾ ਤੇਰੀ ਸਿਫਤ ਸੁਣਾ।
ਸਤਿਗੁਰੂ ਵਾਲਮੀਕ ਜੈ ਜੈ। ਸਗਲ ਸ੍ਰਿਸ਼ਟ ਕੇ ਮਾਲਕ, ਸਗਲ ਸ੍ਰਿਸ਼ਟ ਕੇ ਪਾਲਕ, ਮੁਕਤੀ ਕੇ ਹੋ ਦਾਤਾ, ਪ੍ਰਭ ਜੀ ਵਾਲਮੀਕ ਜੈ ਜੈ। ਭਗਵਨ ਵਾਲਮੀਕ ਜੈ ਜੈ। ਸਾਹਿਬ ਕਲਾ ਸੰਪੂਰਨ, ਤੀਨ ਲੋਕ ਰਚਤਾ। ਭਗਵਨ ਤੀਨ ਲੋਕ ਰਚਤਾ। ਅਲਖ ਨਿਰੰਜਨ ਸੁਆਮੀ, ਅਲਖ ਨਿਰੰਜਨ ਸੁਆਮੀ, ਤੁਮ ਸਭ ਕੇ ਕਰਤਾ, ਪ੍ਰਭ ਜੀ ਵਾਲਮੀਕ ਜੈ। ਸਤਿਗੁਰੂ ਵਾਲਮੀਕ ਜੈ ਜੈ। ਸਗਲ ਸ੍ਰਿਸ਼ਟ ਕੇ ਮਾਲਕ, ਸਗਲ ਸ੍ਰਿਸ਼ਟੀ ਕੇ ਮਾਲਕ, ਮੁਕਤੀ ਕੇ ਹੋ ਦਾਤਾ, ਭਗਵਨ ਵਾਲਮੀਕ ਜੈ, ਸਤਿਗੁਰ ਵਾਲਮੀਕ ਜੈ ਜੈ। ਵਾਲਮੀਕ ਪਰਮੇਸ਼ਵਰ, ਆਦ ਕਾ ਤੁਮ ਅਨੰਤਾ, ਜੀ ਜੁਗਾਦ ਕਾ ਤੁਮ ਅਨੰਤਾ। ਦੀਨਾ ਬੰਧੂ ਮੇਰੇ, ਦੀਨਾ ਬੰਧੂ ਮੇਰੇ, ਪੂਰਨ ਭਗਵੰਤਾ, ਪ੍ਰਭ ਜੀ ਵਾਲਮੀਕ ਜੈ, ਸਤਿਗੁਰ ਵਾਲਮੀਕ ਜੈ ਜੈ। ਸਗਲ ਸ੍ਰਿਸ਼ਟੀ ਕੇ ਮਾਲਕ, ਸਗਲ ਸ੍ਰਿਸ਼ਟੀ ਕੇ ਪਾਲਕ, ਮੁਕਤੀ ਕੇ ਹੋ ਦਾਤਾ, ਪ੍ਰਭ ਜੀ ਵਾਲਮੀਕ ਜੈ, ਹਰਿ ਜੀ ਵਾਲਮੀਕ ਜੈ। ਪੂਰਨ ਪੁਰਖ ਦਿਆਲਾ, ਸਭ ਕੇ ਦੁਖ ਹਰਤਾ, ਪ੍ਰਭ ਜੀ ਸਭ ਕੇ ਦੁਖ ਹਰਤਾ। ਸ਼ਾਮ ਸਵੇਰੇ ਤੁਮ ਆਓ, ਸ਼ਾਮ ਸਵੇਰੇ ਤੁਮ ਆਓ, ਹਰਿ ਆਨ ਪ੍ਰਭ ਜੀ ਵਾਲਮੀਕ ਜੈ, ਹਰਿ ਜੀ ਵਾਲਮੀਕ ਜੈ ਜੈ। ਸਗਲ ਸ੍ਰਿਸ਼ਟੀ ਕੇ ਮਾਲਕ, ਸਗਲ ਸ੍ਰਿਸ਼ਟੀ ਕੇ ਪਾਲਕ, ਮੁਕਤੀ ਕੇ ਹੋ ਦਾਤਾ, ਪ੍ਰਭ ਜੀ ਵਾਲਮੀਕ ਜੈ ਜੈ, ਹਰਿ ਜੀ ਵਾਲਮੀਕ ਜੈ ਜੈ। ਜੋਗ ਬਦੇਸ ਬਧਾਇਆ, ਰਾਮ ਚਰਿਤ ਰਚਾ। ਗੁਰੂ ਜੀ ਰਾਮ ਚਰਿਤ ਰਚਾ।
ਲਾਖੋਂ ਪਾਪੀ ਤਰ ਗਏ, ਲਾਖੋਂ ਪਾਪੀ ਤਰ ਗਏ, ਸੁਣ ਕਰ ਅਮਰ ਰਹਾ, ਪ੍ਰਭ ਜੀ ਵਾਲਮੀਕ ਜੈ, ਹਰਿ ਜੀ ਵਾਲਮੀਕ ਜੈ ਜੈ। ਸਗਲ ਸ੍ਰਿਸ਼ਟੀ ਕੇ ਮਾਲਕ, ਸਗਲ ਸ੍ਰਿਸ਼ਟੀ ਕੇ ਮਾਲਕ, ਮੁਕਤੀ ਕੇ ਮੂਲਾਰਾ, ਪ੍ਰਭ ਜੀ ਵਾਲਮੀਕ ਜੈ, ਹਰਿ ਜੀ ਵਾਲਮੀਕ ਜੈ ਜੈ। ਪ੍ਰਭ ਵਾਲਮੀਕ ਜੀ ਕੀ ਆਰਤੀ ਜੋ ਕੋਈ ਨਰ ਗਾਵੇ, ਪ੍ਰਭ ਜੀ ਜੋ ਕੋਈ ਨਿਤ ਗਾਵੇ। ਕਹਿ ਗੁਰੂ ਗਿਆਨਨਾਥ ਸੁਆਮੀ, ਕਹਿ ਗੁਰੂ ਗਿਆਨਨਾਥ ਸੁਆਮੀ, ਮੁਕਤੀ ਕਾ ਫਲ ਪਾਵੇ। ਪ੍ਰਭ ਜੀ ਵਾਲਮੀਕ ਜੈ, ਹਰਿ ਜੀ ਵਾਲਮੀਕ ਜੈ। ਸਗਲ ਸ੍ਰਿਸ਼ਟੀ ਕੇ ਮਾਲਕ, ਸਗਲ ਸ੍ਰਿਸ਼ਟੀ ਕੇ ਮਾਲਕ, ਮੁਕਤੀ ਕੇ ਮੂਲਾਰਾ, ਪ੍ਰਭ ਜੀ ਵਾਲਮੀਕ ਜੈ, ਹਰਿ ਜੀ ਵਾਲਮੀਕ ਜੈ, ਭਗਵਨ ਵਾਲਮੀਕ ਜੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਕਸ਼ਟ ਹਰੇ ਵਾਲਮੀਕ ਭਗਵਾਨ, ਸਭ ਦੇ ਕਸ਼ਟ ਹਰੇ। ਕਸ਼ਟ ਹਰੇ ਵਾਲਮੀਕ ਭਗਵਾਨ, ਸਭ ਦੇ ਕਸ਼ਟ ਹਰੇ। ਜਪਿਓ ਸ਼ਿਵ ਜੀ ਨਾਮ ਤੁਮਾਰਾ, ਜਪਿਓ ਸ਼ਿਵ ਜੀ ਨਾਮ ਤੁਮਾਰਾ। ਤੂਨੇ ਜ਼ਹਿਰ ਕੋ ਕੀਆ ਨਿਵਾਰਾ, ਤੂਨੇ ਜ਼ਹਿਰ ਕੋ ਕੀਆ ਨਿਵਾਰਾ। ਕਸ਼ਟ ਹਰੇ ਵਾਲਮੀਕ ਭਗਵਾਨ, ਸਭ ਦੇ ਕਸ਼ਟ ਹਰੇ। ਕਸ਼ਟ ਹਰੇ ਵਾਲਮੀਕ ਭਗਵਾਨ ਸਭ ਦੇ ਕਸ਼ਟ ਹਰੇ। ਲਵ ਕੁਸ਼ ਤੇਰਾ ਨਾਮ ਧਿਆਇਆ, ਲਵ ਕੁਸ਼ ਤੇਰਾ ਨਾਮ ਧਿਆਇਆ। ਵੀਰ ਭਇਓ ਵਰਦਾਨ ਕੋ ਪਾਇਆ, ਵੀਰ ਭਇਓ ਵਰਦਾਨ ਕੋ ਪਾਇਆ। ਕਸ਼ਟ ਹਰੇ ਵਾਲਮੀਕ ਭਗਵਾਨ ਸਭ ਦੇ ਕਸ਼ਟ ਹਰੇ। ਕਸ਼ਟ ਹਰੇ ਵਾਲਮੀਕ ਭਗਵਾਨ ਸਭ ਦੇ ਕਸ਼ਟ ਹਰੇ। ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਤੇਰੀਆਂ ਹੀ ਰਹਿਮਤਾਂ ਦੀ ਸਿਫਤ ਕਰਾਂ ਕਲਮ ਵਾਲਿਆ। ਵਾਰ ਵਾਰ ਸੀਸ ਤੇਰੇ ਚਰਨੀ ਧਰਾਂ ਕਲਮ ਵਾਲਿਆ। ਵਾਰ ਵਾਰ ਸੀਸ ਤੇਰੇ ਚਰਨੀ ਧਰਾਂ ਕਲਮ ਵਾਲਿਆ। ਹਾਸਿਆਂ ਚ ਸੱਚ ਪੂਰਾ ਪੂਰਾ ਤੋਲਿਆ, ਝੂਠਿਆਂ ਮਖੌਟਿਆਂ ਦਾ ਭੇਤ ਖੋਲਿਆ। ਹਾਸਿਆਂ ਚ ਸੱਚ ਪੂਰਾ ਪੂਰਾ ਤੋਲਿਆ, ਝੂਠਿਆਂ ਮਖੌਟਿਆਂ ਦਾ ਭੇਤ ਖੋਲਿਆ। ਹੋਰ ਕੀ ਮਿਸਾਲ ਤੇਰੇ ਇਸ ਤੋਪਲਾ ਕਲਮ ਵਾਲਿਆ। ਹੋਰ ਕੀ ਮਿਸਾਲ ਤੇਰੇ ਇਸ ਤੋਪਲਾ ਕਲਮ ਵਾਲਿਆ। ਤੇਰੀਆਂ ਹੀ ਰਹਿਮਤਾਂ ਦੀ ਸਿਫਤ ਕਰਾਂ ਕਲਮ ਵਾਲਿਆ। ਤੇਰੀਆਂ ਹੀ ਰਹਿਮਤਾਂ ਦੀ ਸਿਫਤ ਕਰਾਂ ਕਲਮ ਵਾਲਿਆ। ਰਾਜਿਆਂ ਦਾ ਮਾਣ ਤੋੜਿਆ, ਦੇ ਕੇ ਨਾਮ ਦਾਨ ਚਰਨਾਂ ਨਾਲ ਜੋੜਿਆ। ਰਾਜਿਆਂ ਮਹਾਰਾਜਿਆਂ ਦਾ ਮਾਣ ਤੋੜਿਆ, ਦੇ ਕੇ ਨਾਮ।